ਮੈਂ ਰਜਿੰਦਰ ਕੌਰ ਬੱਬੂ, Hoshiarpur Focus ਤੋਂ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸੂਬੇ ਭਰ ਵਿੱਚ ਵਿਕਾਸ ਦੇ ਕਾਰਜਾਂ ਦੀ ਹਨੇਰੀ ਲਿਆਂਦੀ ਜਾ ਰਹੀ ਹੈ, ਜਿਸ ਦੇ ਵਜੋਂ ਮੁਕੇਰੀਆਂ ਹਲਕਾ ਦੇ ਇੰਚਾਰਜ ਪ੍ਰੋਫੈਸਰ ਮੁਲਤਾਨੀ ਹੋਰਾਂ ਵੱਲੋਂ ਲੰਬੇ ਸਮੇਂ ਤੋਂ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਤੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸੂਬਾ ਵਾਸੀਆਂ ਨੂੰ ਸਹੂਲਤਾਂ ਨੂੰ ਪਿੰਡਾਂ-ਪਿੰਡਾਂ ਤੇ ਘਰ-ਘਰ ਪਹੁੰਚਾਇਆ ਜਾ ਰਿਹਾ ਹੈ, ਜਿਸ ਤੋਂ ਹਲਕਾ ਵਾਸੀ ਆਪ ਸਰਕਾਰ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਮੁਕੇਰੀਆਂ ਸਿਵਲ ਹਸਪਤਾਲ 'ਚ ਲੰਬੇ ਸਮੇਂ ਤੋਂ ਮੰਗ ਸੀ ਟਰਾਮਾ ਸੈਂਟਰ ਦੀ, ਜਿਸ ਦੀ ਅੱਜ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਦੇ ਯਤਨਾਂ ਸਦਕਾ ਪ੍ਰੋਫੈਸਰ ਮੁਲਤਾਨੀ ਹੋਰਾਂ ਵੱਲੋਂ ਨੀਂਹ ਦਾ ਟੱਪ ਲਗਾ ਕੇ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਤੇ ਮੁਲਤਾਨੀ ਹੋਰਾਂ ਨੇ ਕਿਹਾ ਹੈ ਕਿ ਇਹ ਟਰਾਮਾ ਸੈਂਟਰ ਦੀ ਬਿਲਡਿੰਗ 4 ਕਰੋੜ ਦੀ ਲਾਗਤ ਨਾਲ ਤਿਆਰ ਹੋ ਰਹੀ ਹੈ, ਜੋ ਕਿ ਲਗਭਗ 9 ਮਹੀਨੇ ਦੇ ਸਮੇਂ ਵਿੱਚ ਤਿਆਰ ਹੋ ਜਾਵੇਗੀ। ਇਸ ਦੌਰਾਨ ਪ੍ਰੋਫੈਸਰ ਮੁਲਤਾਨੀ ਹੋਰਾਂ ਨੇ ਕਿਹਾ ਹੈ ਕਿ ਜਦੋਂ ਦੀ ਆਪ ਸਰਕਾਰ ਬਣੀ ਹੈ, ਮੇਰੀ ਦਿਲ ਦੀ ਇੱਛਾ ਹੈ ਸੀ ਕਿ ਮੁਕੇਰੀਆਂ ਸਿਵਲ ਹਸਪਤਾਲ ਵਿਖੇ ਟਰਾਮਾ ਸੈਂਟਰ ਦੀ ਸੀ, ਜੋ ਅੱਜ ਪੰਜਾਬ ਸਰਕਾਰ ਵੱਲੋਂ ਇਹ ਸਭ ਦੀ ਇੱਛਾ ਪੂਰੀ ਕੀਤੀ ਗਈ, ਜਿਸ ਨਾਲ ਮੈਨੂੰ ਬਹੁਤ ਖੁਸ਼ੀ ਹੈ ਤੇ ਜਿਸ ਨਾਲ ਹਲਕਾ ਮੁਕੇਰੀਆਂ ਵਾਸੀ ਪੰਜਾਬ ਸਰਕਾਰ ਦੀ ਇਸ ਕੋਸ਼ਿਸ਼ ਤੋਂ ਕਾਫੀ ਖੁਸ਼ ਹਨ। ਇਸ ਮੌਕੇ SMO doctor Raman Kumar ਨੇ ਪੰਜਾਬ ਸਰਕਾਰ ਤੇ ਪ੍ਰੋਫੈਸਰ ਗੁਰਧਿਆਨ ਸਿੰਘ ਮੁਲਤਾਨੀ ਦਾ ਧੰਨਵਾਦ ਕੀਤਾ ਤੇ ਕਿਹਾ ਹੈ ਕਿ ਸਿਵਲ ਹਸਪਤਾਲ ਮੁਕੇਰੀਆਂ 75 ਬੈੱਡ ਤੋਂ 100 ਬੈੱਡ ਹੋਣੇ ਜਾ ਰਿਹਾ ਹੈ, ਜਿਸ ਵਿੱਚ ਹੋਰ ਵੀ ਬਹੁਤ ਸਾਰੀਆਂ ਮਰੀਜ਼ਾਂ ਲਈ ਸਹੂਲਤਾਂ ਹੋਣਗੀਆਂ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਮਹਿਰਾ ਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਦੋਸਤੋ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੁਕੇਰੀਆਂ ਹਲਕੇ ਤੋਂ ਪਿਛਲੇ ਕਈ ਸਾਲਾਂ ਤੋਂ ਜੋ ਮੰਗ ਸੀਗੀ, ਕਈ ਸਰਕਾਰਾਂ ਆਈਆਂ, ਕਈ ਗਈਆਂ, ਲੇਕਿਨ ਇਹ ਮੰਗ ਪੂਰੀ ਨਹੀਂ ਹੋਈ। ਪਿਛਲੇ 3 ਸਾਲ ਤੋਂ ਸਾਡੀ ਪੂਰੀ ਕੋਸ਼ਿਸ਼ ਰਹੀ ਹੈ ਕਿ ਇਹਨੂੰ ਅਸੀਂ ਜਲਦੀ ਤੋਂ ਜਲਦੀ ਕੰਪਲੀਟ ਕਰਾਈਏ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿਉਂਕਿ ਮੁਕੇਰੀਆਂ ਹਲਕੇ ਦੇ ਹਸਪਤਾਲ ਮੁਕੇਰੀਆਂ ਵਿਖੇ ਅੱਜ 4 ਕਰੋੜ ਦੀ ਲਗਭਗ ਲਾਗਤ ਨਾਲ ਐਮਰਜੈਂਸੀ ਵਾਰਡ ਬਣ ਰਿਹਾ, ਟਰੋਮਾ ਸੈਂਟਰ ਬਣ ਰਿਹਾ ਹੈ ਔਰ ਬਿਲਡਿੰਗ ਪੂਰੀ ਰੈਨੋਵੇਟ ਹੋ ਰਹੀ ਹੈ। 9 ਮਹੀਨੇ ਦੇ ਟਾਈਮ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ। ਅੱਜ ਇਹ ਕੰਮ ਸ਼ੁਰੂ ਕਰਾਇਆ ਜਾ ਰਿਹਾ ਹੈ। ਸਾਡੇ ਨਾਲ ਜੋ ਠੇਕੇਦਾਰ ਸਾਹਿਬ ਨੇ, ਉਹ ਵੀ ਖੜ੍ਹੇ ਨੇ ਔਰ ਪੰਜਾਬ ਸਰਕਾਰ ਦੀ ਪੁਰਜ਼ੋਰ ਕੋਸ਼ਿਸ਼ ਰਹੇਗੀ ਕਿ 9 ਮਹੀਨਿਆਂ ਦੇ ਵਿੱਚ ਵਿੱਚ ਕੰਮ ਖਤਮ ਕਰਾ ਕੇ ਇਹ ਹਸਪਤਾਲ ਨੂੰ ਰੈਨੋਵੇਟ ਕਰਕੇ 65 ਬੈੱਡ ਤੋਂ 100 ਬੈੱਡ ਦਾ ਹਸਪਤਾਲ ਬਣ ਰਿਹਾ ਹੈ। ਪੂਰੀ ਐਮਰਜੈਂਸੀ ਵਾਰਡ ਬਣ ਰਹੀ ਹੈ, ਨਵੀਆਂ ਪੋਸਟਾਂ ਕ੍ਰੀਏਟ ਹੋਣਗੀਆਂ, ਨਵੇਂ ਡਾਕਟਰ ਆਉਣਗੇ, ਸਪੈਸ਼ਲ ਡਾਕਟਰ ਆਉਣਗੇ, ਤਾਂ ਕਿ ਸਾਡੇ ਮੁਕੇਰੀਆਂ ਹਲਕਿਆਂ ਦੇ ਨਾਲ ਨਾਲ ਇੱਥੋਂ ਜੀਟੀ ਰੋਡ ਤੇ ਆਉਣ ਜਾਣ ਵਾਲਿਆਂ ਨੂੰ ਵੀ ਇਸ ਦੀ ਸਹੂਲਤ ਮਿਲੇਗੀ ਔਰ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ। ਮੈਂ ਆਪਣੇ ਮੁਕੇਰੀਆਂ ਹਲਕੇ ਵੱਲੋਂ ਸਾਡੀ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਜਿਨ੍ਹਾਂ ਨੇ ਪਿਛਲੇ 3 ਸਾਲ 'ਚ ਅਸੀਂ ਲੱਗੇ ਹੋਏ ਸੀ ਮਗਰ, ਕਿਉਂਕਿ ਮੈਨੂੰ ਖੁਦ ਇੱਕ ਬਹੁਤ ਸ਼ੌਂਕ ਸੀਗਾ ਕਿ ਸਾਡੇ 5 ਸਾਲ ਦੇ ਮੌਕੇ ਦੇ ਵਿੱਚ ਵਿੱਚ ਹੀ ਇਹ ਹਸਪਤਾਲ ਅਪਗ੍ਰੇਡ ਹੋ ਜਾਏ, ਜਿਹੜਾ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਹੈ। Thank you very much.
Senior medical ਅਫਸਰ, ਸਿਵਲ ਹਸਪਤਾਲ ਮੁਕੇਰੀਆਂ। ਮੈਂ ਮੁਲਤਾਨੀ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਹਸਪੀਟਲ 75 ਬੈੱਡ ਤੋਂ 100 ਬੈੱਡ ਹੋਣ ਜਾ ਰਿਹਾ ਹੈ। ਇਸ ਦੇ ਵਿੱਚ ਟਰੋਮਾ ਵਾਰਡ ਵੀ ਬਣੇਗਾ, ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ, MCH ward ਵੀ ਬਣੇਗਾ ਤੇ ਮਰੀਜ਼ਾਂ ਲਈ ਹੋਰ ਵੀ ਕਈ ਫੈਸਿਲਿਟੀਆਂ ਹੋਣ। ਜਿਹੜਾ ਸਾਡਾ ਹਸਪੀਟਲ ਹੈ, ਘੱਟੋ ਘੱਟ 300 ਇਹਨੂੰ ਪਿੰਡ ਪੈਂਦੇ ਆ, ਹਿਮਾਚਲ ਦਾ ਏਰੀਆ ਪੈਂਦਾ, ਕੁਛ ਏਰੀਆ ਗੁਰਦਾਸਪੁਰ ਦਾ ਵੀ ਇੱਥੇ ਆਉਂਦਾ। ਬਾਕੀ ਨੈਸ਼ਨਲ ਹਾਈਵੇ ਨੰਬਰ 44 ਹੈਗਾ, ਜਿੱਥੇ ਬਹੁਤ ਜ਼ਿਆਦਾ ਭੀੜ ਭੜੱਕਾ ਰਹਿੰਦਾ, ਦੁਰਘਟਨਾਵਾਂ ਕਾਫੀ ਹੁੰਦੀਆਂ, ਉਹ ਸਾਰੇ ਬੰਦੇ ਸਾਡੇ ਕੋਲ ਹੀ ਆਉਂਦੇ ਨੇ ਪੇਸ਼ੈਂਟ। ਐਮਰਜੈਂਸੀ OT ਹੋਏਗਾ ਜੇ ਕਿਸੇ ਨੂੰ ਲੋੜ ਪੈਂਦੀ ਹੈ ਐਮਰਜੈਂਸੀ ਆਪਰੇਟ ਕਰਨੇ ਦੀ। ਬਾਕੀ ਟਰਾਇਜ ਬੈੱਡ ਹੈਗੇ, ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਆ ਉਹਨਾਂ ਲਈ ਅਲੱਗ ਬੈੱਡ ਹੈਗੇ ਆ। ਬਾਕੀ ਉਹਨਾਂ ਨੂੰ ਜੇ ਐਡਮਿਟ ਕਰਕੇ ਉਪਚਾਰ ਕਰਨਾ ਪੈਂਦਾ, ਉਹਨਾਂ ਲਈ ਐਮਰਜੈਂਸੀ ਵਾਰਡ ਵੀ ਹੈਗਾ। ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ। MCH, ਜਿੱਦਾਂ ਬੱਚੇ ਨੂੰ ਪੀਲੀਆ ਹੁੰਦਾ, ਇਨਕੂਬੇਟਰ 'ਚ ਰੱਖਦੇ, ਉਹ ਵੀ ਸੇਵਾਵਾਂ ਇੱਥੇ ਸ਼ੁਰੂ ਹੋਣਗੀਆਂ। ਨਹੀਂ, ਉਹ ਜੇ ਸਾਡੇ ਕੋਲ ਜਦੋਂ ਫੈਸਿਲਿਟੀ ਆ ਜਾਣੀ ਆ, ਫਿਰ ਸਾਨੂੰ ਲੋੜ ਨਹੀਂ ਪੈਣੀ, ਇੱਥੇ ਆਪਾਂ ਉਹਨਾਂ ਨੂੰ ਸੇਵਾਵਾਂ ਦੇਵਾਂਗੇ।
ਪ੍ਰਾਈਵੇਟ ਲਿਮਟਿਡ ਦਸੂਹਾ ਤੋਂ ਬੇਸਡ ਹੈਗੀ ਹੈ ਸਾਡੀ ਕੰਪਨੀ ਹੈ ਤੇ ਸਾਨੂੰ ਕੰਟਰੈਕਟ ਮਿਲਿਆ ਜੀ। ਲਗਭਗ 4 ਕਰੋੜ ਦੀ ਕੀਮਤ ਹੈਗੀ ਹੈ ਇਸ ਪ੍ਰੋਜੈਕਟ ਦੀ ਤੇ ਸਾਡੀ ਕੋਸ਼ਿਸ਼ ਹੈਗੀ ਹੈ ਕਿ 9 ਮਹੀਨੇ ਦਾ ਸਾਨੂੰ ਟਾਈਮ ਮਿਲਿਆ, ਉਸ ਤੋਂ ਪਹਿਲਾਂ ਅਸੀਂ ਕੰਪਲੀਟ ਕਰਕੇ ਤੇ ਲੋਕਾਂ ਨੂੰ ਸਪੁਰਦ ਕਰ ਦਈਏ ਜੀ।
ਜ਼ਿਆਦਾ ਪ੍ਰੋਬਲਮ ਤਾਂ ਨਹੀਂ ਕੋਈ?
ਨਹੀਂ ਸਰ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਜੀ। ਬਾਕੀ ਕੋਈ ਫੰਡ ਵਗੈਰਾ ਦੀ ਕੋਈ ਇਸ਼ੂ ਨਹੀਂ ਹੈਗਾ, ਉਹਦੇ ਕਰਕੇ ਕੋਈ ਪ੍ਰੋਬਲਮ ਨਹੀਂ ਆਏਗੀ। ਜਿਹੜਾ ਵਿਦਇਨ ਟਾਈਮ ਪੀਰੀਅਡ ਅਸੀਂ ਵਿਦਇਨ ਟਾਈਮ ਫਰੇਮ ਦੇ ਵਿੱਚ ਕੰਮ ਨੂੰ ਪੂਰਾ ਕਰਾਂਗੇ।